ਇਹ ਦੱਸਦੀ ਆ ਵੀ ਮੈਨੂੰ ਮਾਮਾ ਵੀ ਮੇਰਾ ਤੰਗ ਕਰਦਾ, ਮਾਰਦਾ, ਕੁੱਟਦਾ, ਮੇਰੀ ਮੰਮੀ ਵੀ ਕੁੱਟਦੀ ਮਾਰਦੀ, ਮੇਰਾ ਪਾਪਾ ਵੀ ਸ਼ਰਾਬ ਪੀ ਕੇ ਕੁੱਟਦਾ ਮਾਰਦਾ। ਤੇ ਪਰ ਅਸੀਂ ਪਰਿਵਾਰ ਨੂੰ ਅੱਜ ਸਮਝਾਇਆ ਵੀ ਇਹਦੀ ਮੈਡੀਸਨ ਜ਼ਰੂਰ ਚਲਾਓ, ਕਿਉਂਕਿ ਹੁਣ ਕੁੜੀ ਵੱਡੀ ਹੋ ਰਹੀ ਆ, ਯੰਗ ਹੋ ਰਹੀ ਆ, ਤਾਂ ਬਹੁਤ ਸਾਰੀਆਂ ਸਮੱਸਿਆਵਾਂ ਇਸ ਏਜ 'ਚ ਆਉਂਦੀਆਂ, ਗੁੱਸਾ ਬਹੁਤ ਆਉਂਦਾ, ਖਿੱਝ ਚੜ੍ਹਦੀ ਆ, ਛੋਟੀ ਛੋਟੀ ਗੱਲ ਤੇ ਲੜਾਈ ਹੋ ਜਾਂਦੀ ਆ। ਤੇ ਇਸੇ ਗੱਲ 'ਚ ਇਹਨੇ ਘਰੋਂ ਘਰ ਛੱਡ ਕੇ ਬਾਹਰ ਆ ਗਈ। ਆਸ-ਪਾਸ ਦੇ ਲੋਕਾਂ ਨੂੰ ਵੀ ਬੇਨਤੀ ਹੈ ਵੀ ਜੇ ਕੋਈ ਇਸ ਤਰ੍ਹਾਂ ਦਾ ਬੱਚਾ ਤੁਹਾਨੂੰ ਬਾਹਰ ਮਿਲਦਾ, ਉਹਨੂੰ ਆਪਾਂ ਉਹਦੇ ਘਰ ਪਹੁੰਚਾਈਏ, ਉਹਨੂੰ ਵਾਪਸ ਮਾਂ-ਪਿਓ ਤੱਕ ਪਹੁੰਚਦਾ ਕਰੀਏ, ਨਾ ਕਿ ਮਾਂ-ਪਿਓ ਤੋਂ ਦੂਰ ਕਰ ਦਈਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਜੀ ਇੱਕ ਕੁੜੀ ਮਿਲੀ ਸੀਗੀ ਪਿੰਡ ਚੱਕਰ ਤੋਂ। ਇਹ ਬੱਸ ਦੇ ਵਿੱਚ ਚੜ੍ਹ ਕੇ ਆ ਗਈ ਸੀਗੀ ਤੇ ਇਹ ਆਪਦਾ ਪਤਾ ਜੀ ਦੱਸਦੀ ਆ ਲੁਧਿਆਣਾ ਤੇ ਗਿੱਲ ਨਹਿਰ ਤੇ ਜਿਹੜੇ ਇਹ ਕਹਿੰਦੀ ਆ ਵੀ ਅਸੀਂ ਰਹਿੰਦੇ ਆ। ਤੇ ਇਹਦੀ ਇੱਕ ਲੱਤ ਵੀ ਨਹੀਂ ਕੰਮ ਕਰਦੀ, ਇੱਕ ਬਾਂਹ ਵੀ ਨਹੀਂ ਕੰਮ ਕਰਦੀ। ਤੇ ਹੁਣ ਅਸੀਂ ਪਿੰਡ ਦੀ ਪੰਚਾਇਤ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਤੇ ਇਹਨੂੰ ਅਸੀਂ ਹੁਣ ਹਸਨਪੁਰ ਜਿਹੜਾ ਲੈ ਕੇ ਚੱਲੇ ਆ, ਤੇ ਉਹਨਾਂ ਸੰਸਥਾ ਦੇ ਨਾਲ ਵੀ ਗੱਲ ਕੀਤੀ ਆ ਤੇ ਇਹਨਾਂ ਦੇ ਪਿੰਡ ਦੇ ਲੋਕ ਜਿਹੜੇ ਸਾਰੇ, ਕਿਉਂਕਿ ਬਈ ਸਮਾਂ ਜਿਹੜਾ ਬਹੁਤ ਜ਼ਿਆਦਾ ਖਰਾਬ ਚੱਲਦਾ, ਤੇ ਤਾਂ ਕਰਕੇ ਅਸੀਂ ਇਨਸਾਨੀਅਤ ਤੌਰ ਤੇ ਜਿਹੜਾ ਇਹਨੂੰ ਹੁਣ ਹਸਨਪੁਰ ਉੱਥੇ ਛੱਡ ਕੇ ਆਵਾਂਗੇ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੇ ਕੋਲੇ ਕੱਲ ਇਹ ਬੱਚੀ ਅੰਜਲੀ ਰਾਤ ਨੂੰ ਕਰੀਬ 10 ਵਜੇ ਪਹੁੰਚੀ। ਚੱਕਰ ਪਿੰਡ ਆ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ, ਆਖਰੀ ਪਿੰਡ। ਉੱਥੋਂ ਸਾਡੇ ਕੋਲੇ ਵੀਰ ਪਿੰਡ ਦੀ ਪੰਚਾਇਤ ਤੇ ਬੰਟੀ ਗੋਤਾਖੋਰ, ਉਹ ਵੀਰ ਸਮਾਜ ਸੇਵਾ ਕਰਦੇ ਨੇ, ਉਹਨਾਂ ਨੇ ਇਸ ਧੀ ਨੂੰ ਸਾਡੇ ਤੱਕ ਪਹੁੰਚਦਾ ਕੀਤਾ। ਹਾਲਾਂਕਿ ਅੱਜ ਪਤਾ ਲੱਗਿਆ ਵੀ ਉਸ ਪਿੰਡ 'ਚ ਇਹਦੀ ਭੂਆ ਵੀ ਰਹਿੰਦੀ ਆ। ਇਹ ਆਪਦੀ ਭੂਆ ਕੋਲੇ ਗਈ ਸੀ ਇੱਥੋਂ ਘਰੋਂ ਗੁੱਸੇ ਹੋ ਕੇ, ਜਿਵੇਂ ਲੜ ਕੇ ਆਪਣੀ ਮੰਮੀ ਨਾਲ ਜਾਂ ਕਿਵੇਂ। ਤੇ ਇਹ ਬੱਚੀ ਥੋੜੀ ਠੀਕ ਨਹੀਂ, ਛੇਵੀਂ 'ਚ ਪੜ੍ਹਦੀ ਸੀ, ਦਿਮਾਗੀ ਬੁਖਾਰ ਚੜ ਗਿਆ, ਉਸ ਤੋਂ ਬਾਅਦ ਦੌਰੇ ਪੈਣ ਲੱਗ ਗਏ, ਪੈਰਾਲਾਈਜ਼ ਵੀ ਇੱਕ ਸਾਈਡ, ਚੱਲ ਵੀ ਨਹੀਂ ਹੁੰਦਾ ਪੂਰਾ। ਤੇ ਇਹ ਬੱਚੀ ਨੂੰ ਪਤਾ ਨਹੀਂ ਕਿਵੇਂ ਬੱਸ ਚੜੀ ਇਹ, ਕਿੱਦਾਂ ਇਹ ਲੁਧਿਆਣੇ ਤੋਂ ਪਹਿਲਾਂ ਜਗਰਾਉਂ ਵਾਲੀ ਬੱਸ ਚੜੀ, ਫਿਰ ਜਗਰਾਉਂ ਤੋਂ ਚੱਕਰ ਵਾਲੀ ਬੱਸ ਚੜੀ, ਤਾਂ ਚੱਕਰ ਸ਼ਾਮ ਨੂੰ ਕੱਲ 5:30 ਵਜੇ ਪਹੁੰਚੀ ਉੱਥੇ ਇਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਕੋਲ ਜੀ ਇੱਕ ਆ ਮੰਦਬੁੱਧੀ ਕੁੜੀ ਆਈ ਆ। ਭੈਣੇ, ਕਿਹੜਾ ਪਿੰਡ ਆ ਤੇਰਾ? ਇਹ ਲੁਧਿਆਣਾ ਸ਼ਹਿਰ ਦੱਸਦੀ ਪਈ ਆ। ਤੇ ਇਹਦੇ ਇੱਕ ਲੱਤ ਵੀ ਨਹੀਂ ਕੰਮ ਕਰਦੀ, ਇੱਕ ਬਾਂਹ ਵੀ ਨਹੀਂ ਕਰਦੀ। ਤੇ ਇਹ ਦੱਸਦੀ ਆ ਵੀ ਮੈਨੂੰ ਘਰ ਦੇ ਪਰੇਸ਼ਾਨ ਕਰਦੇ ਸੀਗੇ ਤੇ ਮੈਂ ਉਹਨਾਂ ਤੋਂ ਡਰਦੀ ਮਾਰੀ ਭੱਜ ਕੇ ਆ ਗਈ ਆ। ਐਦਾਂ ਹੀ ਆ ਨਾ ਭੈਣੇ? ਕੁੱਟਦੇ ਆ ਤੈਨੂੰ?
ਹਾਂਜੀ।
ਤੇ ਮੈਂ
ਕਹਿੰਦੇ ਮਰ ਜਾ, ਮਰ ਜਾ, ਮਰ ਜਾ।
ਕਰਦੇ ਇਦਾਂ ਕਹਿੰਦੇ? ਕਿੰਨੇ ਭੈਣ ਭਰਾ ਤੁਸੀਂ?
ਤਿੰਨ ਭੈਣ ਭਰਾ ਵਾ।
ਤੇ ਤੇਰੇ ਡੈਡੀ ਦਾ ਨਾਂ ਕੀ ਆ?
ਰਾਜੂ ਆ ਡੈਡੀ ਦਾ ਨਾਮ।
ਤੇ ਉੱਥੇ ਅੱਡੇ 'ਚ ਬੈਠੀ ਦੱਸ ਨਹੀਂ ਸੀ ਰਹੀ ਕੁਛ ਵੀ ਮੇਰੀ ਕੀ ਨਾਮ ਆ, ਮੇਰੀ ਭੂਆ ਦਾ ਕੀ ਨਾਮ ਆ। ਲੁਧਿਆਣੇ ਦਾ ਐਡਰੈਸ ਦੱਸਦੀ ਸੀ। ਤਾਂ ਫਿਰ ਉਹ ਵੀਰਾਂ ਨੇ ਸਾਡੇ ਨਾਲ ਸੰਪਰਕ ਕਰਕੇ ਇੱਥੇ ਪਹੁੰਚਦਾ ਕਰ ਤੇ ਅੱਜ ਸਾਡੇ ਨਾਲ ਸੰਪਰਕ ਹੋਇਆ। ਪੁਲਿਸ ਮੁਲਾਜ਼ਮ ਆਏ ਨੇ ਸ਼ਿਮਲਾਪੁਰੀ ਥਾਣੇ ਤੋਂ, ਤੇ ਨਾਲ ਇਹਦੇ ਮੰਮੀ ਪਾਪਾ ਆਏ ਨੇ, ਮਾਮਾ ਜੀ ਆਏ ਨੇ ਤੇ ਇਹਦੀ ਮੰਮੀ ਆਈ ਆ, ਤੇ ਨਾਲ ਹੋਰ ਕੋਈ ਆ?
ਮੋਤਬਾਰ। ਤੁਸੀਂ ਮਹੱਲੇ ਦੇ ਹੋ ਜੀ? ਇਹ ਮੋਤਬਾਰ ਮਹੱਲੇ ਦੇ ਹਨਾ ਮੋਹਤਬਾਰ ਮੈਂਬਰ ਆਏ ਨੇ। ਇੱਥੇ ਨੂੰ ਆ ਜਾਓ ਵੀਰੇ ਨੇੜੇ ਨੂੰ, ਫਿਰ ਨਾ ਪਤਾ ਲੱਗੇ। ਤੇ ਭੈਣ ਜੀ ਹੁਣੀ ਵੀ ਆਏ ਨੇ ਨਾਲ। ਇਹ ਵੀ ਦੱਸਦੇ ਆ ਵੀ ਬੱਚੀ ਸਿਆਣੀ ਆ, ਕਿਉਂਕਿ ਵੈਸੇ ਹੀ ਇਹ ਰੱਬ ਰੂਪੀ ਬੱਚੇ ਹੁੰਦੇ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਬੱਚੇ ਨੇ, ਜਿਨ੍ਹਾਂ ਨੇ ਵਿਚਾਰਿਆਂ ਨੇ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਮਾੜਾ ਕੀਤਾ ਹੀ ਨਹੀਂ, ਕਿਉਂਕਿ ਮਹਾਰਾਜ ਨੇ ਸੁਮੱਤ ਹੀ ਉਨੀ ਕੁ ਬਖਸ਼ੀ ਆ। ਤੇ ਪਰ ਅਸੀਂ ਪਰਿਵਾਰ ਨੂੰ ਅੱਜ ਸਮਝਾਇਆ ਵੀ ਇਹਦੀ ਮੈਡੀਸਨ ਜ਼ਰੂਰ ਚਲਾਓ, ਕਿਉਂਕਿ ਹੁਣ ਕੁੜੀ ਵੱਡੀ ਹੋ ਰਹੀ ਆ, ਯੰਗ ਹੋ ਰਹੀ ਆ, ਤਾਂ ਬਹੁਤ ਸਾਰੀਆਂ ਸਮੱਸਿਆਵਾਂ ਇਸ ਏਜ 'ਚ ਆਉਂਦੀਆਂ, ਗੁੱਸਾ ਬਹੁਤ ਆਉਂਦਾ, ਖਿੱਝ ਚੜ੍ਹਦੀ ਆ, ਛੋਟੀ ਛੋਟੀ ਗੱਲ ਤੇ ਲੜਾਈ ਹੋ ਜਾਂਦੀ ਆ। ਤੇ ਇਸੇ ਗੱਲ 'ਚ ਇਹਨੇ ਘਰੋਂ ਘਰ ਛੱਡ ਕੇ ਬਾਹਰ ਆ ਗਈ। ਉੱਥੇ ਭੈਣ ਹੋਣਾਂ ਨੇ ਸਾਨੂੰ ਇੱਕ ਫੋਟੋ ਦਿਖਾਈਆਂ ਵੀਡੀਓ ਦੇ ਵਿੱਚ ਵੀ ਕੋਈ ਬੰਦਾ ਕੋਈ ਮਸਾਲੇ ਵੇਚਦਾ ਜਿਹੜਾ, ਉਹਨੇ ਇਹਨੂੰ ਕੁੜੀ ਨੂੰ ਆਪਣੇ ਰਿਕਸ਼ੇ ਤੇ ਬਿਠਾ ਕੇ ਨਾਲ ਉੱਥੋਂ ਬੀਹੀ ਚੋਂ ਲੈ ਆਂਦਾ। ਹੁਣ ਜਾਂ ਤਾਂ ਉਸ ਬੰਦੇ ਨੇ ਇਹਨੂੰ ਬੱਸ ਚੜਾਇਆ ਉੱਥੋਂ ਵਾਲੀ, ਜਾਂ ਕੀ ਕੀਤਾ, ਭੈਣ ਨੂੰ ਹੀ ਦੱਸਦੇ ਆ ਵੀ ਉਹ ਆਪਣੇ ਪਹਿਲਾਂ ਇਹਨੂੰ ਘਰੇ ਲੈ ਗਿਆ ਸੀ ਕੁੜੀ ਨੂੰ। ਇਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਆ, ਪੁਲਿਸ ਨਾਲ ਆਈ ਹੋਈ ਆ। ਪਰ ਸਾਡੀ ਪਰਿਵਾਰ ਨੂੰ ਬੇਨਤੀ ਆ ਵੀ ਇਸ ਤਰ੍ਹਾਂ ਦੇ ਬੱਚਿਆਂ ਨੂੰ ਥੋੜਾ ਜਿਹਾ ਕੇਅਰ ਦੀ ਲੋੜ ਆ, ਸਪੈਸ਼ਲ ਕੇਅਰ ਦੀ ਲੋੜ ਆ। ਤੁਸੀਂ ਲੁਧਿਆਣੇ ਸ਼ਹਿਰ 'ਚ ਰਹਿੰਦੇ ਹੋ, ਸਪੈਸ਼ਲ ਸਕੂਲ ਖੁੱਲੇ ਹੋਏ ਨੇ ਆਪਣੇ ਬਹੁਤ, ਸਪੈਸ਼ਲ ਸਕੂਲ 'ਚ ਲਾਓ ਇਹਨੂੰ ਕਿਸੇ 'ਚ, ਜਿੱਥੇ ਇਹਦੇ ਬਿਹੇਵੀਅਰ ਦੇ ਉੱਤੇ, ਜਿੱਥੇ ਇਹਦੀ ਮਤਲਬ ਥੋੜੀ ਥੈਰੇਪੀਜ਼ ਵਗੈਰਾ ਹੋਣਗੀਆਂ, ਜਿਹਦੇ ਨਾਲ ਇਹਦਾ ਮਾਈਂਡ ਕੂਲ ਹੋਊਗਾ, ਗੁੱਸਾ ਘਟੂਗਾ ਇਹਦਾ, ਔਰ ਇਹਨੂੰ ਪਿਆਰ ਨਾਲ ਡੀਲ ਕਰੋ ਔਰ ਇਹਦੀ ਦਵਾਈ ਸ਼ੁਰੂ ਕਰਾਓ। ਤੇ ਨਹੀਂ ਤਾਂ ਭੈਣ ਮੇਰੀਏ, ਇਹ ਵਾਰ-ਵਾਰ ਇਸ ਤਰ੍ਹਾਂ ਦੇ ਹਾਲਾਤ ਨਹੀਂ ਬਣਨੇ ਚਾਹੀਦੇ, ਹਨਾ। ਯੰਗ ਆ ਕੁੜੀ, waheguru ਦੀ ਬੜੀ ਕਿਰਪਾ ਹੋਈ ਆ, ਕੋਈ ਮੰਦਭਾਗੀ ਘਟਨਾ ਨਹੀਂ ਵਾਪਰੀ। ਤੁਸੀਂ ਵੀ ਕਰਿਓ ਅਰਦਾਸ ਇਸ ਧੀ ਵਾਸਤੇ, ਅੰਜਲੀ ਵਾਸਤੇ, ਵੀ ਆਪਣੇ ਮਾਂ ਪਿਓ ਨਾਲ, ਆਪਣੇ ਪਰਿਵਾਰ ਦੇ ਨਾਲ ਰਵੇ। ਤੇ ਇਸ ਤਰ੍ਹਾਂ ਦੇ ਰੱਬ ਰੂਪੀ ਬੱਚਿਆਂ ਵਾਸਤੇ ਵੀ ਆਸ-ਪਾਸ ਦੇ ਲੋਕਾਂ ਨੂੰ ਵੀ ਬੇਨਤੀ ਹੈ ਵੀ ਜੇ ਕੋਈ ਇਸ ਤਰ੍ਹਾਂ ਦਾ ਬੱਚਾ ਤੁਹਾਨੂੰ ਬਾਹਰ ਮਿਲਦਾ, ਉਹਨੂੰ ਆਪਾਂ ਉਹਦੇ ਘਰ ਪਹੁੰਚਾਈਏ, ਉਹਨੂੰ ਵਾਪਸ ਮਾਂ ਪਿਓ ਤੱਕ ਪਹੁੰਚਦਾ ਕਰੀਏ, ਨਾ ਕਿ ਮਾਂ ਪਿਓ ਤੋਂ ਦੂਰ ਕਰ ਦਈਏ ਉਹਨੂੰ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।